ਔਰ ਕਿਹੜੀ ਕਿਹੜੀ ਚੀਜ਼ ਕਹੀ, ਦੁਬਾਰਾ ਦੁਹਰਾਵਾਂ। ਇਸ ਲਈ ਹੁਣ ਤੁਸੀਂ ਚੈੱਕ ਕਰਨਾ ਕਿ ਅਗਰ ਅੱਜ ਸਾਨੂੰ ਲੱਗਦਾ ਹੈ ਕਾਮਯਾਬੀ ਨਹੀਂ ਮਿਲ ਰਹੀ, ਸਫਲਤਾ ਨਹੀਂ ਮਿਲ ਰਹੀ, ਸਾਨੂੰ ਸਾਡੇ ਸੁਪਨਿਆਂ ਦੀ ਮੰਜ਼ਿਲ ਨਹੀਂ ਮਿਲ ਰਹੀ, ਤਾਂ ਯਾਦ ਰੱਖਣਾ ਕਿ ਆਹ ਜਿਹੜੀਆਂ ਚਾਰ ਚੀਜ਼ਾਂ ਸ਼੍ਰੀ ਕ੍ਰਿਸ਼ਨ ਨੇ ਦੱਸੀਆਂ ਨਾ, ਕਿਤੇ ਨਾ ਕਿਤੇ ਇਹੀ ਚਾਰ ਚੀਜ਼ਾਂ ਸਾਡੇ ਅੰਦਰ ਹੈ ਜਿਹੜੀਆਂ ਰੁਕਾਵਟ ਬਣ ਕੇ ਸਾਨੂੰ ਕਾਮਯਾਬੀ ਤੱਕ ਨਹੀਂ ਪਹੁੰਚਣ ਦੇ ਰਹੀ, ਸਾਨੂੰ ਸਾਡੇ ਸੁਪਨਿਆਂ ਦੀ ਮੰਜ਼ਿਲ ਤੱਕ ਪਹੁੰਚਣ ਨਹੀਂ ਦੇ ਰਹੀਆਂ। ਤੁਸੀਂ ਚੈੱਕ ਕਰ ਲੈਣਾ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ ਕਿ ਹਾਂ, ਕਿਤੇ ਨਾ ਕਿਤੇ ਗੱਲ ਤਾਂ ਸੱਚ ਹੈ ਕਿ ਚਾਹੁੰਦਾ ਤਾਂ ਮੈਂ ਵੀ ਕਾਮਯਾਬੀ ਹਾਂ, ਪਰ ਆਹ ਚਾਰ ਕਮੀਆਂ ਦੇ ਕਰਕੇ ਮੈਂ ਵੀ ਕਿਤੇ ਨਾ ਕਿਤੇ ਫਸਿਆ ਹੋਇਆ। ਚਾਹੁੰਦਾ ਤਾਂ ਮੈਂ ਵੀ ਆਪਣੇ ਸੁਪਨਿਆਂ ਦੀ ਮੰਜ਼ਿਲ ਨੂੰ ਪਾਣਾ ਹੈ, ਪਰ ਅਗਰ ਮੈਨੂੰ ਸੁਪਨਿਆਂ ਦੀ ਮੰਜ਼ਿਲ ਨਹੀਂ ਮਿਲ ਰਹੀ, ਇਹ ਚਾਰ ਚੀਜ਼ਾਂ ਕਿਤੇ ਨਾ ਕਿਤੇ, ਚਾਹੇ ਚਾਰ ਨਾ ਹੋਣ, ਇੱਕ ਹੀ ਹੋਵੇ, ਦੋ ਹੋਵੇ, ਕਿਉਂਕਿ ਉਹਨਾਂ ਨੇ ਚਾਰ ਦੱਸੀਆਂ। ਹੁਣ ਜਰਾ ਗੌਰ ਕਰਨਾ, ਜੇ ਇੱਕ ਵੀ ਸਾਡੇ ਅੰਦਰ ਹੈ ਤਾਂ ਸਮਝ ਲਓ ਰੁਕਾਵਟ ਹੈ। ਜਿੱਦਾਂ ਇਹਨੂੰ ਇੱਦਾਂ ਹੀ ਸਮਝ ਲਓ ਕਿ ਇੱਕ ਬੇੜੀ ਅਗਰ ਦੂਜੇ ਕਿਨਾਰੇ ਤੱਕ ਜਾਣਾ ਚਾਹੁੰਦੀ ਹੈ, ਪਰ ਇੱਕ ਛੋਟੀ ਜਿਹੀ ਰੱਸੀ ਨਾਲ ਉਹਨੂੰ ਇਸ ਪੇੜ ਨਾਲ ਬੰਨ੍ਹਿਆ ਹੋਇਆ ਇਸ ਕਿਨਾਰੇ, ਤਾਂ ਫਿਰ ਉਹ ਨਿੱਕੀ ਜਿਹੀ ਰੱਸੀ ਵੀ ਉਹਨੂੰ ਉੱਧਰ ਵਧਣ, ਕਹਿ ਦਿਓ, ਹਾਂ, ਨਹੀਂ ਦੇ। ਹੁਣ ਅਗਰ ਵਾਕਈ ਚਾਹੁੰਦੇ ਕਿ ਇਸ ਕਿਨਾਰੇ ਤੋਂ ਅਸੀਂ, ਯਾਨੀ ਇਹ ਕਿਨਾਰਾ ਦੁੱਖਾਂ ਦਾ ਹੈ, ਇਹ ਕਿਨਾਰਾ ਅਸਫਲਤਾ ਦਾ ਹੈ, ਔਰ ਅਸੀਂ ਚਾਹੁੰਦੇ ਕਿ ਉਸ ਖੁਸ਼ੀਆਂ ਦੇ ਕਿਨਾਰੇ ਤੱਕ ਪਹੁੰਚੀਏ, ਕਾਮਯਾਬੀ ਦੇ ਕਿਨਾਰੇ ਤੱਕ ਪਹੁੰਚੀਏ, ਤਾਂ ਸਾਨੂੰ ਕਰਨਾ ਕੀ ਪਏਗਾ? ਰੱਸੀ ਨੂੰ, ਕਹਿ ਦਿਓ, ਕੱਟਣਾ ਪਏਗਾ। ਔਰ ਅੱਜ ਮਜ਼ਾ ਤਾਂ ਤਾਂ ਹੈ ਕਿ ਤੁਸੀਂ ਵੀ ਰੱਸੀਆਂ ਕੱਟਦੇ ਹੋ ਕਿ ਜਿਹੜੀਆਂ ਤੁਹਾਡੀ ਜ਼ਿੰਦਗੀ ਦੀ ਬੇੜੀ ਨੂੰ ਸੁਪਨਿਆਂ ਦੀ ਮੰਜ਼ਿਲ ਤੱਕ ਨਹੀਂ ਪਹੁੰਚਣ ਦੇ ਰਹੀਆਂ, ਕਾਮਯਾਬੀ ਤੱਕ ਨਹੀਂ ਪਹੁੰਚਣ ਦੇ ਰਹੀਆਂ, ਖੁਸ਼ੀਆਂ ਤੱਕ ਨਹੀਂ ਪਹੁੰਚਣ ਦੇ ਰਹੀਆਂ। ਇਹਨਾਂ ਰੱਸੀਆਂ ਨੂੰ ਅਸੀਂ ਵੀ ਅੱਜ ਕੱਟਣਾ ਹੈ, ਫਿਰ ਹੀ ਕਾਮਯਾਬੀ ਮਿਲੇ। ਹੁਣ ਉਹ ਕਿਹੜੀ ਕਿਹੜੀ ਰੱਸੀ ਹੈ, ਜਰਾ ਹੁਣ ਚੈੱਕ ਕਰ ਲੈਣਾ ਤੁਸੀਂ, ਤੁਹਾਡੇ ਅੰਦਰ ਹੈ ਕਿ ਨਹੀਂ। ਸ਼੍ਰੀ ਕ੍ਰਿਸ਼ਨ ਨੇ ਕਿਹਾ ਹੈ, ਦੁਬਾਰਾ ਦੁਹਰਾਵਾਂ, कि इंसान का सबसे पहला काम है, ਇਹ ਸਭ ਤੋਂ ਪਹਿਲਾ ਕੰਮ ਹੈ, ਬਾਕੀ ਬਾਅਦ ਦੀਆਂ ਗੱਲਾਂ ਹੈ। ਸਭ ਤੋਂ ਪਹਿਲਾ ਕੰਮ ਕਿ ਅਗਰ ਕਾਮਯਾਬੀ, ਸੁਪਨੇ ਮੰਜ਼ਿਲ ਚਾਹੀਦੀ, ਸਭ ਤੋਂ ਪਹਿਲਾ ਕੰਮ ਹੈ अपने डर, चिंता, बुरी सोच और बुरी आदतों पर विजय हासिल करना। तो चेक करो, तभी उसे कामयाबी और सपनों की मंजिल मिल सकती है। ਹੁਣ ਪਹਿਲਾ ਕਿਹਾ ਡਰ, ਕਿਉਂਕਿ ਬਹੁਤ ਵਾਰ ਕੀ ਹੁੰਦਾ ਹੈ, ਇਨਸਾਨ ਆਪਣੇ ਸੁਪਨਿਆਂ ਦੀ ਮੰਜ਼ਿਲ ਤੱਕ ਪਹੁੰਚ ਸਕਦਾ ਹੈ, ਕਾਮਯਾਬ ਹੋ ਸਕਦਾ ਹੈ, ਪਰ ਇਨਸਾਨ ਦੇ ਅੰਦਰ ਦਾ ਡਰ ਹੀ ਉਹਨੂੰ ਕਦਮ ਵਧਾਣ, ਉਹ ਡਰ ਕੇ ਹੀ ਆਪਣੀ ਮੰਜ਼ਿਲ ਆਪ ਹੀ ਗਵਾ ਦਿੰਦਾ। ਹਾਏ, ਪਤਾ ਨਹੀਂ ਮੇਰੇ ਤੋਂ ਹੋਣਾ ਕਿ ਨਹੀਂ ਹੋਣਾ, ਸਮਝਦੇ ਹੋ ਕਿ ਨਹੀਂ? ਪਤਾ ਨਹੀਂ ਮੈਨੂੰ ਕਾਮਯਾਬੀ ਮਿਲਣੀ ਕਿ ਨਹੀਂ ਮਿਲਣੀ, ਕਿਤੇ ਮੇਰੇ ਕੋਈ ਰਸਤੇ 'ਚ ਨੁਕਸਾਨ ਨਾ ਹੋ ਜਾਵੇ ਕਿਤੇ ਕੋਈ, ਕਿਉਂਕਿ ਕਈ ਵਾਰ ਬੰਦਾ ਬਿਜ਼ਨਸ ਕਰ ਸਕਦਾ ਹੈ, ਪਰ ਡਰ ਦੀ ਵਜ੍ਹਾ ਨਾਲ ਕਰ ਨਹੀਂ ਪਾਉਂਦਾ। ਜਾਂ ਬੰਦੇ ਨੂੰ ਡਰ ਹੁੰਦਾ ਹੈ, ਅਗਰ ਮੈਂ ਅਸਫਲ ਹੋ ਗਿਆ, ਦੁਨੀਆ ਕੀ ਕਹੇਗੀ, ਰਿਸ਼ਤੇਦਾਰ ਕੀ ਕਹਿਣਗੇ, ਸੱਜਣ ਮਿੱਤਰ ਕੀ ਕਹਿਣਗੇ। ਉਹ ਉਹਨਾਂ ਦੇ ਡਰ ਕਰਕੇ ਬੰਦਾ ਕਦੀ ਕਦਮ ਨਹੀਂ ਵਧਾਉਂਦਾ। ਔਰ ਫਿਰ ਕਹਾਂਗੇ ਅਸੀਂ, ਇਹ 'ਚ ਨੁਕਸਾਨ ਕਿਸੇ ਹੋਰ ਦਾ ਨਹੀਂ ਹੁੰਦਾ, ਨੁਕਸਾਨ ਜਿੱਦਾਂ ਅਸੀਂ ਇੱਕ ਕੱਲ੍ਹ ਦੇ ਸਤਸੰਗ ਦੀ ਲਾਈਨ ਕਹਿ ਰਹੇ ਸੀ, ਇੱਥੇ ਵੀ ਕਹਿਣਾ ਚਾਹਾਂਗਾ कि दूसरों की बातों में आकर अपने रिश्ते और जिंदगी को कभी खराब मत करना, क्योंकि रिश्ते और जिंदगी आपकी है, दूसरों की नहीं है। ਇਸ ਲਈ ਯਾਦ ਰੱਖਣਾ ਹਮੇਸ਼ਾ, ਬੰਦਾ ਕੀ ਹੁੰਦਾ, ਦੂਜਿਆਂ ਦੀ ਗੱਲਾਂ 'ਚ ਆ ਕੇ ਆਪਣੇ ਰਿਸ਼ਤੇ ਖਰਾਬ ਕਰ ਲੈਂਦਾ ਹੈ, ਦੂਜਿਆਂ ਦੀ ਗੱਲਾਂ 'ਚ ਆ ਕੇ ਜ਼ਿੰਦਗੀ ਆਪਣੀ ਖਰਾਬ ਕਰ ਲੈਂਦਾ ਹੈ। ਉਹ ਦੂਜੇ ਤਾਂ ਗੱਲਾਂ ਕਰਕੇ ਚਲੇ ਜਾਂਦੇ ਹੈ, ਪਰ ਸਾਰੀ ਜ਼ਿੰਦਗੀ ਦੀ ਪਰੇਸ਼ਾਨੀ ਆਪਣੇ ਗਲ ਪੈ ਜਾਂਦੀ ਹੈ। ਜ਼ਿੰਦਗੀ ਆਪਣੀ ਖਰਾਬ ਹੁੰਦੀ। ਹੁਣ ਫਰਜ਼ ਕਰੋ ਦੂਜਾ ਕਹਵੇ, ਇੱਕ ਉਦਾਹਰਨ ਦੇਣ ਲੱਗੇ ਆ ਕਿ ਤੁਸੀਂ ਕਦੀ ਨਸ਼ਾ ਨਹੀਂ ਕੀਤਾ, ਪਰ ਦੂਜੇ ਦੋਸਤ ਕਹਿਣ, "ਉਹ ਆ ਜਾ ਭਾਈ, ਇੱਕ ਘੁੱਟ ਨਾਲ ਕੀ ਹੁੰਦਾ, ਇੱਕ ਪੈਗ ਨਾਲ ਕੀ ਹੁੰਦਾ, ਇੱਕ ਘੁੱਟ ਲਾ ਲੈ ਜਾਂ ਇੱਕ ਸੂਟਾ ਮਾਰ ਲੈ।" ਹੁਣ ਉਹਨਾਂ ਦੀ ਗੱਲ ਮੰਨ ਕੇ ਤੁਸੀਂ ਇੱਕ ਸੂਟਾ ਵੀ ਲਾ ਲਿਆ, ਉਹ ਤਾਂ ਕਰਕੇ ਆਪਣੇ ਘਰ ਜਾਣਗੇ, ਪਰ ਸਾਰੀ ਜ਼ਿੰਦਗੀ ਦੀ ਬਿਮਾਰੀ, ਜ਼ਿੰਦਗੀ ਕਿਹਦੀ ਖਰਾਬ ਹੋਣੀ? ਹੁਣ ਜਿਹੜਾ ਕਦੀ ਜੂਆ ਨਹੀਂ ਖੇਡਦਾ, ਉਹ ਆ ਜਾ ਭਾਈ ਇੱਕ ਬਾਜੀ ਲਾ ਲੈ, ਏਦਾਂ ਖੇਲੀਦਾ ਹੈ, ਤੈਨੂੰ ਸਿਖਾ ਦਿੰਦੇ ਆ। ਤਾਂ ਉਹਨਾਂ ਦੇ ਕਹਿਣ ਤੇ ਅਗਰ ਅਸੀਂ ਕੀਤਾ ਤਾਂ ਫਿਰ ਜ਼ਿੰਦਗੀ ਕਿਹਦੀ ਖਰਾਬ ਹੋਣੀ? ਜ਼ਰਾ ਜਵਾਬ ਦੇ। ਤਾਂ ਹੀ ਤਾਂ ਕਹਿੰਦੇ ਦੁਰਯੋਧਨ ਨੇ ਕੀ ਕੀਤਾ ਸੀ? ਨਿਯੋਤਾ ਹੀ ਦਿੱਤਾ ਸੀ ਯੁਧਿਸ਼ਠਰ ਨੂੰ, ਆ ਜਾ ਵੀ ਜੂਏ ਦੀ ਬਾਜੀ ਲਾਣੀ ਹੈ। ਤੇ ਜੇ ਉਸਨੇ ਦੁਰਯੋਧਨ ਦੀ ਗੱਲ ਨੂੰ ਯੁਧਿਸ਼ਠਰ ਮਨਾ ਕਰ ਦਿੰਦਾ ਤਾਂ ਫਿਰ ਉਹ ਯੁੱਧ ਤੋਂ ਬਚ ਜਾਂਦੇ। ਪਰ ਨਹੀਂ, ਬੁਰੀ ਗੱਲ ਮੰਨੀ ਤਾਂ ਜ਼ਿੰਦਗੀ ਆਪਣੀ ਤਬਾਹ ਕੀਤੀ, ਬਨਵਾਸ ਵੀ ਭੋਗਿਆ ਔਰ ਯੁੱਧ ਵਿੱਚ ਕਿੰਨਾ ਨੁਕਸਾਨ ਵੀ ਹੋਇਆ। ਸੋ ਦੱਸਣ ਦਾ ਮਤਲਬ ਕੀ ਹੈ ਕਿ ਕਈ ਵਾਰ ਦੇਖਦੇ ਅਸੀਂ ਕਿ ਆਪਣੇ ਰਿਸ਼ਤਿਆਂ ਨੂੰ ਵੀ ਅਸੀਂ ਦੂਜਿਆਂ ਦੀਆਂ ਗੱਲਾਂ 'ਚ ਆ ਕੇ ਖਰਾਬ। ਕੋਈ ਤੀਜਾ ਬੰਦਾ ਆਂਦਾ ਹੈ, ਉਹ ਤੇਰਾ ਭਰਾ ਇਦਾਂ ਕਹਿੰਦਾ ਹੈ, ਤੇਰੀ ਘਰ ਵਾਲੀ ਇਦਾਂ ਕਹਿੰਦੀ ਹੈ, ਜਾਂ ਤੇਰਾ ਪਤੀ ਇਦਾਂ ਦਾ ਹੈ, ਤੇਰੀ ਭੈਣ ਇਦਾਂ ਹੈ, ਤੇਰੀ ਭੂਆ ਇਦਾਂ ਹੈ। ਉਹ ਦੂਜਿਆਂ ਦੀ ਗੱਲਾਂ 'ਚ ਆ ਕੇ ਅਸੀਂ ਆਪਣੇ ਰਿਸ਼ਤਿਆਂ ਨੂੰ ਹੀ ਖਰਾਬ। ਆ ਮਾਈਕ ਅਸੀਂ ਬੋਲ ਰਹੇ ਹਾਂ ਜਾਂ ਕੈਮਰਾ ਜੋ ਵੀ ਹੈ, ਇੱਥੇ ਤੱਕ ਕਿ ਜਿਹੜੇ ਕੱਪੜੇ ਵੀ ਤੁਸੀਂ ਪਾਏ ਆ, ਇਹ ਵੀ ਕਿਸੇ ਨੇ ਡਿਜ਼ਾਈਨ ਵੀ ਇਦਾਂ ਦੇ ਕੱਪੜੇ ਚਾਹੀਦੇ, ਕਿਉਂਕਿ ਇਹਨੂੰ ਵੀ ਫੈਸ਼ਨ ਡਿਜ਼ਾਈਨਰ ਕਿਹਾ ਜਾਂਦਾ ਜਿਹੜੇ ਸਾਡੇ ਕੱਪੜੇ ਤਿਆਰ ਕਰਦੇ ਕਿ ਇਦਾਂ ਦਾ ਕੋਟ ਚਾਹੀਦਾ, ਇਦਾਂ ਦੀ ਜੈਕਟ ਚਾਹੀਦੀ ਹੈ। ਸੋ ਹਰ ਚੀਜ਼ ਕਿੱਥੋਂ ਪੈਦਾ ਹੁੰਦੀ ਹੈ? ਇੱਥੋਂ। ਔਰ ਜਿੰਨਾ ਇਨਸਾਨ ਸ਼ਾਂਤ ਹੁੰਦਾ ਹੈ, ਜਿੰਨਾ ਇਨਸਾਨ ਆਤਮ ਵਿਸ਼ਵਾਸ ਨਾਲ ਭਰਪੂਰ ਹੁੰਦਾ ਹੈ, ਜਿੰਨਾ ਇਨਸਾਨ ਖੁਸ਼ ਹੁੰਦਾ ਹੈ, ਉਨਾ ਇਨਸਾਨ ਨੂੰ ਆਈਡੀਏ ਜ਼ਿਆਦਾ ਆਉਂਦੇ, ਉਨਾ ਇਨਸਾਨ ਦੀ ਸਮਝ ਵੱਧਦੀ ਹੈ। ਜੇ ਕਿਸੇ ਬੱਚੇ ਨੂੰ ਡਰਾਈ ਜਾਓ, ਡਰਾਈ ਜਾਓ, ਤੇਰੇ ਮਾਰ ਪੈਣੀ ਜੇ ਨਾ ਪੜ੍ਹਿਆ ਤਾਂ ਕਦੀ ਪੜ੍ਹ ਹੀ ਨਹੀਂ ਪਾਏਗਾ, ਕਿਉਂਕਿ ਡਰਾ ਕੇ ਤੁਸੀਂ ਉਹਦੇ ਦਿਮਾਗ ਨੂੰ, ਹੁਣ ਬੈਠ ਜਾਏਗਾ ਕਿਤਾਬ ਖੋਲ੍ਹ ਕੇ, ਬਾਅਦ ਚੋਂ ਕਹੇਗਾ ਕਿ ਮੰਮੀ ਮੈਨੂੰ ਯਾਦ ਨਹੀਂ ਹੁੰਦਾ, ਕਿਉਂਕਿ ਯਾਦ ਰਹਿਣ ਦੀ ਤਾਕਤ ਨਹੀਂ ਤੁਸੀਂ ਦਿੱਤੀ। ਬੱਚਾ ਖੁਸ਼ੀ ਨਾਲ ਪੜ੍ਹੇ, ਉਹਨੂੰ ਯਾਦ ਵੀ, ਕਹਿ ਦਿਓ, ਰਹਿੰਦਾ ਹੈ। ਇਸ ਲਈ ਬੱਚੇ ਨੂੰ ਕੌਨਫੀਡੈਂਸ ਦਿਆ ਕਰੋ, ਬੇਟਾ ਤੂੰ ਪੜ੍ਹ ਸਕਦਾ ਹੈ। ਇਦਾਂ ਨਾ ਕਿਹਾ ਕਰੋ, ਬੇਟਾ ਤੂੰ ਨਲਾਇਕ ਹੈ, ਤੈਨੂੰ ਪੜ੍ਹਨਾ ਨਹੀਂ ਆਉਂਦਾ, ਤੂੰ ਪੜ੍ਹਦਾ ਹੀ ਨਹੀਂ ਹੈ, ਤੂੰ ਨਲਾਇਕ ਹੈ। ਇਦਾਂ ਦੀਆਂ ਗੱਲਾਂ ਕਹਿ ਕਹਿ ਕੇ ਤੁਸੀਂ ਉਹਨੂੰ ਨਲਾਇਕ ਬਣਾ ਦੇਣਾ ਹੈ, ਕਿਉਂਕਿ ਬੱਚੇ ਬੜੀ ਜਲਦੀ ਯਕੀਨ ਕਰ ਲੈਂਦੇ ਤੇ ਮਾਂ-ਬਾਪ ਜੋ ਵੀ ਕਹਿੰਦੇ। ਤਾਂ ਹੀ ਅਸੀਂ ਕਈ ਵਾਰ ਕਹੀਦਾ, ਤੁਸੀਂ ਕਿਸੇ ਬੱਚੇ ਨੂੰ ਕਹਿ ਦੋ ਨਾ ਕਮਰੇ 'ਚ ਭੂਤ ਹੈ, ਉਹ ਸੱਚੀ ਮੰਨ ਲੈਂਦਾ ਹੈ।
ਉਹ ਅੰਦਰ ਜਾਣ ਤੋਂ ਡਰਦਾ ਹੈ, ਹਾਲਾਂਕਿ ਉੱਥੇ ਹੈ ਕੁਝ ਵੀ ਨਹੀਂ, ਪਰ ਤੁਹਾਡੀ ਗੱਲ ਮੰਨ ਲਈ। ਇਸ ਲਈ ਇੱਕ ਦੂਜੇ ਨੂੰ ਇੰਨਾ ਵੀ ਕਿਹਾ ਕਰੋ, ਜਦੋਂ ਮਿਲਦੇ ਆ ਜੀ, ਯਾਰ ਦੋਸਤ, ਸੱਜਣ ਮਿੱਤਰ, ਰਿਸ਼ਤੇਦਾਰ ਇੱਕ ਦੂਜੇ ਨੂੰ ਮਿਲਦੇ ਹੋ, ਤੁਹਾਨੂੰ ਹਿੰਮਤ ਦਿਆ ਕਰੋ, ਤੂੰ ਬਹੁਤ ਕੁਝ ਕਰ ਸਕਦਾ ਹੈ, ਤੇਰੇ ਜੀਵਨ 'ਚ ਬਹੁਤ ਖੁਸ਼ੀਆਂ ਆਉਣਗੀਆਂ, ਤੈਨੂੰ ਕਾਮਯਾਬੀ ਮਿਲ ਸਕਦੀ, ਕੋਸ਼ਿਸ਼ ਕਰ। ਇੱਕ ਦੂਜੇ ਨੂੰ ਹੌਸਲਾ ਦੇਣ ਨਾਲ ਵੀ ਇਨਸਾਨ ਨੂੰ ਬਹੁਤ ਕੁਝ ਹਾਸਲ ਹੋ ਜਾਂਦਾ। ਜਿੱਦਾਂ ਦੱਸਿਆ ਨਾ ਸ਼ਬਦਾਂ ਦਾ ਅਸਰ, ਅੱਛੇ ਸ਼ਬਦ ਬੋਲੋ ਤਾਂ ਫਿਰ ਇਨਸਾਨ ਅੱਛਾ ਹੁੰਦਾ ਚਲਾ ਜਾਂਦਾ ਹੈ। ਇਸ ਲਈ ਸਭ ਤੋਂ ਪਹਿਲਾਂ ਸਾਡਾ ਸਾਰਿਆਂ ਦਾ ਕੰਮ ਹੈ ਆਪਣੇ ਡਰ ਤੇ, ਕਹਿ ਦਿਓ, ਜਿੱਤ ਹਾਸਲ ਕਰਨਾ, ਕਿਉਂਕਿ ਡਰ, ਫਿਰ ਕਵਾਂਗੇ, ਡਰ ਸਾਡੀ ਸੋਚਣ ਸਮਝਣ ਦੀ ਸ਼ਕਤੀ ਨੂੰ ਖਤਮ। ਹੁਣ ਤੁਸੀਂ ਤਾਂ ਹੀ ਦੇਖੋਗੇ, ਇੰਟਰਵਿਊ ਹੋਵੇ ਜਾਂ ਕਿਤੇ ਕੋਈ ਸਵਾਲ ਜਵਾਬ ਹੋਵੇ ਤਾਂ ਬੰਦਾ ਘਰੋਂ ਪੂਰੀ ਤਿਆਰੀ ਕਰਕੇ ਜਾਂਦਾ ਹੈ, ਪਰ ਉੱਥੇ ਜਾ ਕੇ ਕਿਉਂ ਭੁੱਲ ਜਾਂਦਾ? ਕਿਉਂਕਿ ਡਰ ਜਾਂਦਾ ਹੈ, ਉਹਦਾ ਦਿਲ ਧੱਕ ਧੱਕ ਕਰਨ ਲੱਗ ਜਾਂਦਾ ਹੈ। ਤਾਂ ਫਿਰ ਕੀ ਹੁੰਦਾ ਹੈ? ਉਹ ਸਾਰੀਆਂ ਗੱਲਾਂ ਭੁੱਲ। ਇਦਾਂ ਹੋਇਆ ਹੋਏਗਾ ਤੁਹਾਡੇ ਨਾਲ ਕਦੀ, ਗੌਰ ਕਰਕੇ ਦੇਖੋ ਕਿ ਜਿੰਨਾ ਡਰਦੇ ਆ ਅਸੀਂ, ਉਨਾ ਸਾਡੀ ਬੁੱਧੀ, ਸਾਡੀ ਖਮਤਾ, ਸਾਡੀ ਤਾਕਤ ਜਿਹੜੀ ਹੈ ਨਾ, ਉਹ ਖਤਮ ਹੋ ਜਾਂਦੀ ਹੈ। ਤਾਂ ਹੀ ਤਾਂ ਅਸੀਂ ਕਈ ਵਾਰ ਦੱਸਿਆ ਹੈ ਕਿ ਇੱਕ ਸ਼ੇਰ ਵੀ ਕਿਸੇ ਬੜੇ ਜਾਨਵਰ ਤੇ, ਜਿੱਦਾਂ ਕਹਿੰਦੇ ਜੰਗਲੀ ਭੈਂਸਾ ਹੋਵੇ ਜਾਂ ਜੰਗਲੀ ਕੋਈ ਵੀ ਹੋਰ ਬੜਾ ਜਾਨਵਰ ਹੋਵੇ ਜਿਹੜਾ ਸ਼ੇਰ ਤੋਂ ਬੜਾ ਹੁੰਦਾ ਹੈ, ਉਹ ਸਿੱਧਾ ਨਹੀਂ ਉੱਤੇ ਹਮਲਾ ਕਰਦਾ ਸ਼ੇਰ। ਉਹ ਪਹਿਲਾਂ ਉਹਦੇ ਆਲੇ ਦੁਆਲੇ ਘੁੰਮਦਾ ਹੈ, ਗੁਰਰਾਂਦਾ ਹੈ। ਘੁੰਮਦਾ ਕਿਉਂ ਹੈ? ਤਾਂ ਕਿ ਉਹਦੇ ਅੰਦਰ ਕੀ ਪੈਦਾ ਕੀਤਾ ਜਾਵੇ? ਡਰ। ਕਿਉਂਕਿ ਪਤਾ ਹੈ ਜਾਨਵਰ ਸਾਡੇ ਡਰ ਦੀ ਗੰਧ ਨੂੰ ਫੀਲ ਕਰ ਲੈਂਦੇ। ਉਹਨੂੰ ਪਤਾ ਹੈ ਕਿ ਜੇ ਡਰ ਗਿਆ ਤਾਂ ਫਿਰ ਮਰ ਗਿਆ, ਤਾਂ ਜੇ ਇਹ ਨਹੀਂ ਡਰਿਆ, ਇਹ ਅੱਗਿਓਂ ਉਹ ਜੰਗਲੀ ਭੈਂਸਾ ਅਗਰ ਉਹ ਵੀ ਪੈਰ ਮਿੱਟੀ ਪਿੱਛੇ ਕਰਨ ਲੱਗ ਜਾਵੇ ਨਾ, ਤਾਂ ਇਹਦਾ ਮਤਲਬ ਲੜਨ ਨੂੰ ਤਿਆਰ ਹੈ। ਤਾਂ ਜੇ ਇਹ ਲੜਨ ਨੂੰ ਤਿਆਰ ਹੈ ਤਾਂ ਸ਼ੇਰ ਨੂੰ ਪਤਾ ਹੈ ਅਗਰ ਮੈਂ ਇਹਦੇ ਨਾਲ ਭਿੜ ਗਿਆ ਤਾਂ ਮੇਰੀ ਜਿੱਤ ਕਦੀ ਨਹੀਂ ਹੋ ਸਕਦੀ, ਕਿਉਂਕਿ ਸ਼ਕਤੀ ਉਹ 'ਚ ਜ਼ਿਆਦਾ ਹੈ, ਉਹਦੇ ਕੋਲ ਸਿੰਗ ਵੀ ਹੈ। ਇਸ ਲਈ ਸ਼ੇਰ ਵੀ ਉਹ ਤੋਂ ਆਰਾਮ ਨਾਲ ਚਲਾ ਜਾਂਦਾ ਹੈ। ਸੋ ਤੁਹਾਡੇ ਜੀਵਨ 'ਚ ਵੀ ਅਗਰ ਮੁਸ਼ਕਿਲ ਆਵੇ, ਅਗਰ ਤੁਸੀਂ ਡਰ ਜਾਓ, ਤਾਂ ਛੋਟੀਆਂ ਛੋਟੀਆਂ ਮੁਸ਼ਕਿਲਾਂ ਵੀ ਤੁਹਾਡੇ ਜੀਵਨ ਤੇ ਹਾਵੀ ਹੋ ਜਾਂਦੀਆਂ ਹੈ। ਤਾਂ ਜੇ ਤੁਸੀਂ ਹਿੰਮਤ ਰੱਖੋ ਕਿ ਹਰ ਮੁਸ਼ਕਿਲ ਦਾ ਸਾਹਮਣਾ ਕਰਨ ਦੀ ਸ਼ਕਤੀ ਮੇਰੇ ਅੰਦਰ ਹੈ, ਕਿਉਂਕਿ ਜਿਸ ਸ਼ਕਤੀਸ਼ਾਲੀ ਪ੍ਰਮਾਤਮਾ ਨੇ, ਪ੍ਰਭੂ ਨੇ ਮੈਨੂੰ ਬਣਾਇਆ ਹੈ, ਤਾਂ ਜ਼ਰਾ ਸੋਚੋ, ਉਹ ਸਾਨੂੰ ਕਦੀ ਕਮਜ਼ੋਰ ਨਹੀਂ ਬਣਾ ਸਕਦਾ। ਇਸ ਲਈ ਫਿਰ ਕਹਾਂਗੇ ਕਿ ਵਿਵੇਕਾਨੰਦ ਜੀ ਵੀ ਇਹ ਗੱਲ ਕਹਿੰਦੇ ਹੁੰਦੇ ਸੀਗੇ ਕਿ ਬ੍ਰਹਿਮੰਡ ਦੀਆਂ ਸਾਰੀਆਂ ਸ਼ਕਤੀਆਂ ਤਾਂ ਤੇਰੇ ਅੰਦਰ ਹੈ, ਪਰ ਇਹ ਤੂੰ ਹੀ ਹੈ ਕਿ ਆਪਣੀਆਂ ਅੱਖਾਂ ਤੇ ਹੱਥ ਰੱਖ ਕੇ ਕਹਿੰਦਾ ਹੈ ਕਿ ਅੰਧੇਰਾ ਹੀ ਬਹੁਤ ਹੈ, ਪ੍ਰਕਾਸ਼ ਹੈ ਹੀ ਨਹੀਂ ਕਿਤੇ। ਯਾਨੀ ਇਹਦਾ ਮਤਲਬ ਕੀ ਹੈ ਕਿ ਸ਼ਕਤੀ ਤੇਰੇ ਅੰਦਰ ਹੈ, ਪਰ ਤੂੰ ਹੀ ਆਪਣੇ ਆਪ ਨੂੰ ਕਮਜ਼ੋਰ ਮੰਨ ਕੇ ਡਰ ਕੇ ਆਪਣਾ ਜੀਵਨ ਬਿਤਾ ਰਿਹਾ। ਅਗਰ ਥੋੜਾ ਜਿਹਾ ਅਸੀਂ ਆਪਣੇ ਆਪ ਤੇ ਵਿਸ਼ਵਾਸ ਰੱਖੀਏ, ਔਰ ਫਿਰ ਕਵਾਂਗੇ ਕਿ ਵਿਸ਼ਵਾਸ ਪੈਦਾ ਕਿੱਦਾਂ ਹੁੰਦਾ, ਉਹ ਵੀ ਸਮਝਣਾ ਜ਼ਰਾ। ਪਰ ਪਹਿਲੀ ਗੱਲ ਕਿ ਡਰ ਨੂੰ ਜਿੱਤਣਾ ਹੈ ਕਿ ਆਪਣੇ ਅੰਦਰ ਇੱਕ ਕੌਨਫੀਡੈਂਸ ਪੈਦਾ ਕਰਨਾ ਕਿ ਮੈਂ ਕਰ ਸਕਦਾ ਹਾਂ, ਔਰ ਉਹਦੇ ਨਾਲ ਇਹ ਵਿਸ਼ਵਾਸ ਵੀ ਚਾਹੀਦਾ ਕਿ ਮੈਨੂੰ ਕਰਨ ਦੀ ਸ਼ਕਤੀ ਦੇਣ ਵਾਲਾ ਮੇਰਾ ਮਾਲਿਕ ਮੇਰੇ ਇਸ ਲਈ ਇਹਨੂੰ ਕਹਿੰਦੇ ਮਿਹਨਤ ਮੇਰੀ ਤਾਂ ਰਹਿਮਤ। ਇਸ ਲਈ ਉਹਦੀ ਰਹਿਮਤ ਨੂੰ ਵੀ ਨਾਲ ਲੈ ਕੇ ਚੱਲਣਾ ਪੈਂਦਾ ਹੈ, ਫੇਰ ਹੀ ਇਨਸਾਨ ਨੂੰ ਕਾਮਯਾਬੀ, ਸਫਲਤਾ, ਜਿੱਤ ਮਿਲਦੀ ਹੈ।